ਕਰ ਯਾਰ, ਐਵੇਂ ਕਿਤੇ ਹੋਰ।
ਨਹੀਂ, ਤੂੰ ਕੀ ਹੁੰਦਾ ਹੈ?
ਹੈਲੋ।
ਨਹੀਂ, ਤੂੰ ਕੀ ਹੁੰਦਾ ਹੈ?
ਮਿੰਟ ਖੜ ਜਾ ਫਿਰ ਯਾਰ।
ਗੱਲ ਕਰ ਲੈ, ਖੜ ਗਿਆ।
ਹੈਲੋ।
ਬੁਲਾ, ਜਿਹਨੂੰ ਮਰਜ਼ੀ ਬੁਲਾ ਲੈ। ਹੱਦ ਕਰਤੀ ਹੂੰ। ਆ ਖੜੇ ਆ ਯਾਰ।
ਠੀਕ ਹੈ, ਠੀਕ ਹੈ, ਠੀਕ ਹੈ, ਕੈਮਰਾ ਐਂਗਲ ਠੀਕ ਹੈ।
ਖੜੇ ਆ। ਖੜੇ ਆ।
ਨਹੀਂ ਬਣਾਓ, ਚੈਨਲ ਤੇ ਤੁਹਾਡੀ ਹੀ ਜਾਣੀ ਆ। ਚੱਲ ਚੱਲ ਚੱਲ,
ਉੱਪਰ ਨੂੰ ਚੱਕ ਮਾੜਾ ਜਿਹਾ, ਉੱਪਰ ਨੂੰ ਚੱਕ, ਉੱਪਰ ਖੜੇ ਆ ਯਾਰ।
ਉੱਪਰ ਨੂੰ ਚੱਕ।
ਕੋਈ ਨਹੀਂ।
ਅੱਗ ਦੇ ਅੱਗ, ਅੱਗ ਦੇ ਅੱਗ, ਅੱਗ, ਅੱਗ ਬੁਲਾ ਤੈਨੂੰ, ਅੱਗ ਬੁਲਾ।
ਕੋਈ ਨਹੀਂ ਬਾਈ, ਚੱਲ ਚੱਲ ਬਣਾਓ।
ਚਲੋ ਚਲੋ, ਬਹੁਤ
ਤੂੰ ਤਾਂ ਕੀ ਮਤਲਬ ਹੈ?
ਚੱਲ।
ਤੂੰ ਮੁਲਾਜ਼ਮ ਹੈ।
ਯੂਆਈ ਖੜਿਆ ਕੋਲ ਕੋਲ ਖੜਿਆ
ਤੂੰ ਕਹੇਗਾ ਸ਼੍ਰੀਮਾਨ ਦਾ ਮਤਲਬ ਸ਼੍ਰੀਮਾਨ ਕਹਿਣਾ ਹੈ।
ਤੂੰ ਸ਼੍ਰੀਮਾਨ ਕਿਹਾ ਮੈਨੂੰ?
ਮੈਂ ਤੈਨੂੰ ਸ਼੍ਰੀਮਾਨ ਕਿਉਂ ਕਹਾਂਗਾ?
ਬਸ ਫਿਰ ਅਸੀਂ ਵੀ ਕਿਉਂ ਕਹੀਏ?
ਮੈਂ ਤੈਨੂੰ ਸ਼੍ਰੀਮਾਨ ਕਿਉਂ ਕਹਾਂ?
ਅਸੀਂ ਵੀ ਕਿਉਂ ਕਹੀਏ?
ਫੇਰ?
ਹਾਂ, ਅਸੀਂ ਕਿਉਂ
ਅਸੀਂ ਤੇਰੇ ਤੋਂ ਵੱਡੇ ਉਮਰ ਦੇ।
ਮੈਂ ਹੋਵੋਗੇ ਆਪਣੇ। ਦਾਰੂ ਪੀ ਕੇ ਤੁਸੀਂ ਸਾਡੇ ਤੋਂ ਉੱਪਰ ਚੜਨਾ।
ਤੇਰੀ ਵੀ ਦਾਰੂ ਪੀਤੀ ਹੋਈ ਹੈ।
ਤੇਰੀ ਦਾਰੂ ਪੀਤੀ, ਮੇਰਾ ਮੈਡੀਕਲ ਕਰਾਉਣਾ ਮੈਂ।
ਆ ਜਾ ਨਾਲ, ਚੱਲ ਚੱਲ ਚੱਲ। ਹਾਂ, ਇੱਕ ਮਿੰਟ, ਪਹਿਲਾਂ ਗੱਲ ਸੁਣ ਲੈ ਮੇਰੀ, ਇੱਕ ਮਿੰਟ।
ਆ ਬੈਠ।
ਪਹਿਲਾਂ ਆਈਓ ਲਿਆ, ਪਹਿਲਾਂ ਆਈਓ ਲੈ ਕੇ। ਹਾਂ।
ਹੈਲੋ, ਆਈਓ ਵੀ ਆ ਗਿਆ। ਸਰ, ਆਓ ਮਾੜਾ ਜਲਦੀ ਆਇਓ। ਆ ਜਾਓ, ਆ ਜਾਓ ਸਰ, ਜਲਦੀ ਆ ਜਾਓ।
ਖੜੇ ਆ, ਖੜੇ ਆ,
ਇਹਦਾ ਵੀ ਮੈਡੀਕਲ ਕਰਾ, ਇਹਦਾ ਵੀ ਮੈਡੀਕਲ ਕਰਾ।
ਆਦਾ।
ਫਿਲਮ ਨਹੀਂ ਹੈਗੀ।
ਕਿਹੜਾ ਪੰਗਾ ਲਿੱਤਾ? ਕੀ ਲਿੱਤਾ ਪੰਗਾ? ਤੇਰਾ ਕਿਹੜਾ ਮੇਰਾ ਵੱਟ
2 ਦਿਨ ਹੋ ਗਏ, ਕੈਮਰਾ ਲੈ ਰਹੇ।
ਪਹਿਲਾਂ ਨੂੰ ਤੂੰ ਇਹ ਕਰ, ਜਿਹੜੀ ਕਾਲੇ ਸੀ ਵਾਲੀ ਦਾਰੂ ਪਈ ਤਾਂ ਉਹ ਕੱਢ।
ਲੜਾਈ ਖਤਮ ਹੋ ਗਈ, ਕੈਮਰਾ।
ਤੂੰ ਵਜਾਈ ਆ, ਤੇਰੇ ਉਹ ਮੁਲਾਜ਼ਮ ਨੇ ਵਜਾਈ ਆ, ਗੱਲ ਕਰਕੇ।
ਮੈਂ ਇੱਥੇ ਹੀ ਹੁੰਦਾ, ਤੂੰ।
ਓ ਯਾਰ, ਤੂੰ ਤੂੰ ਕਰਕੇ ਨਾ ਗੱਲ ਕਰ, ਆਰਾਮ ਨਾਲ ਗੱਲ ਕਰ, ਠਰਮੇ ਨਾਲ ਗੱਲ ਕਰ।
ਅਸੀਂ ਜੰਮੇ ਪਲੇ ਇੱਥੋਂ ਦੇ, ਤੂੰ ਅੱਜ ਆਇਆ।
ਉਹ ਬ੍ਰਦਰ, ਫਿਰ ਅਸੀਂ ਤੁਹਾਨੂੰ ਕੀ ਕਿਹਾ, ਦੱਸ?
ਤੂੰ ਫਿਰ ਤੂੰ ਹੁਣ ਤੂੰ ਤੂੰ ਗੱਲ ਕਰਕੇ ਮੈਂ ਗੱਲ ਕਰਦਾ ਹੈ।
ਮੇਰਾ ਜਵਾਕ ਹੈ,
ਤੂੰ ਤੂੰ ਕਰਕੇ ਕੀ ਹੁੰਦੀ ਹੈ?
ਕੋਈ ਗੱਲ ਨਹੀਂ, ਲੜੋ ਨਾ। ਮੈਂ ਇੱਥੇ ਕਰਕੇ ਖੜਾ ਉਰੇ, ਮੈਂ 2 ਘੰਟੇ ਪਹਿਲਾਂ ਚਲ ਜਾਂਦਾ ਘਰੇ, ਤੁਹਾਡੀ ਹਰਕਤਾਂ ਦੇਖ ਕੇ ਖੜਾ ਮੈਂ।
ਤੁਹਾਨੂੰ ਅਸੀਂ ਕੋਈ ਡਿਊਟੀ ਕਰ ਰਹੇ ਹਾਂ, ਅਸੀਂ ਕੋਈ
ਉਹ ਤੂੰ ਛੋਟਾ ਹੀ ਫਿਰ ਗੱਲ ਤਾਂ।
ਤੇਰੀ ਮੈਂ ਡਿਊਟੀ ਹੀ ਦਿਖਾਊਂਗਾ, ਚਿੰਤਾ ਨਾ ਕਰ।
ਹਾਂ।
ਤੇਰੀ ਮੈਂ ਡਿਊਟੀ ਦਿਖਾਊਂ, ਮੇਰੇ ਕੋਲ ਤੇਰੇ 500 ਰੁਪਏ ਲਏ ਨਾ ਤੇ 500 ਰੁਪਏ ਤੈਨੂੰ ਮੈਂ ਦਿਖਾਊਂ।
ਓਹੋ, ਆਈ ਨੂੰ। ਗੱਲ
ਕੋਈ ਨਹੀਂ, ਕੋਈ
ਦਿਖਾਊਂ ਮੈਂ।
ਥੋੜਾ ਠਰਮਾ ਕਰ ਲੈ, ਠਰਮਾ, ਠਰਮੇ ਚ ਰਹਿ।
ਕਿਉਂ ਤੂੰ ਰਹਿਣਾ ਸਾਡੇ ਚ ਬੋਲਦਾ ਕਿਵੇਂ ਹੈ?
ਤੂੰ ਕਿਵੇਂ ਬੋਲਦਾ?
ਤੂੰ ਬੋਲਦਾ ਕਿਵੇਂ ਹੈ?
ਤੂੰ ਕਿਵੇਂ ਬੋਲ ਰਿਹਾ, ਦੱਸ ਮੈਨੂੰ। ਤੂੰ ਕਿਵੇਂ ਬੋਲ ਰਿਹਾ?
ਉਹ ਕਾਕੇ, ਹਾਲੇ ਤੇਰੀ ਉਮਰ ਨਹੀਂ, ਜਿਵੇਂ ਤੂੰ ਬੋਲਦਾ ਨਾ।
ਓਏ, ਆਪਣੀ ਵੀ ਉਮਰ ਦੀ ਦੇਖ, ਲਿਹਾਜ਼ ਕਰ ਲੋ ਫਿਰ।
ਜੋਗਾ ਹੈ ਨਹੀਂ।
ਆਪਣੀ ਵੀ ਉਮਰ ਦੀ ਲਿਹਾਜ਼ ਆਪਣੀ ਵੀ ਲਿਹਾਜ਼ ਕਰ ਲੋ ਉਮਰ ਦੀ ਫਿਰ।
ਕੱਦ ਨਾਲ ਗੱਲ ਕਰ। ਕੱਦ ਨਾਲ ਗੱਲ ਕਰ।
ਕੱਦ ਨਾਲੇ ਗੱਲ ਕਰ
ਸਾਰੇ ਸਿਆਣੇ ਬੰਦੇ।
ਕੱਦ ਨਾਲ ਗੱਲ ਕਰ, ਹੱਦ ਨਹੀਂ, ਕੱਦ ਨਾਲ ਗੱਲ ਕਰ।
ਨਾਲੇ ਕਰ।
ਹੱਦ ਨਹੀਂ ਛੱਡ ਤੂੰ। ਅਸੀਂ ਹੱਦ ਟੱਪ ਗਏ, ਤੇਰੇ ਤੋਂ ਹੱਦ ਨਹੀਂ ਟੱਪੀ ਜਾਣੀ।
ਹੱਦ ਹੈ ਯਾਰ।
ਦੱਸ।
ਨਵਾਂ ਨਵਾਂ ਭਰਤੀ ਆ ਪੁੱਤ।
ਤੇਰੇ ਵਰਗੇ ਵੀ ਹੋਣੇ, 20 ਆਂਦੇ ਤੇਰੇ ਵਰਗੇ ਵੀ।
ਨਾ, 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 ਨਾ। ਵੀਰੇ। ਨਾ। ਖੜੇ, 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 ਖੜੇ। ਮੈਂ ਨਹੀਂ ਜਾਂਦਾ ਵੀ ਕਿਤੇ। ਖੜੇ ਆ। ਨਹੀਂ, ਨਹੀਂ, ਛੱਡੋ ਕੀ, ਖੜੇ ਆ ਯਾਰ, ਹੱਦ ਹੈ ਯਾਰ। ਹਲੇ ਸਾਡੀ ਕੋਈ ਇੱਜ਼ਤ ਨਹੀਂ। ਅਸੀਂ ਇਸ ਸ਼ਹਿਰ ਤੇ ਜੰਮਪਲ ਹੈ। ਉਹ ਬ੍ਰਦਰ, ਨਾ। ਤੂੰ ਮਤਲਬ ਕੀ ਹੁੰਦਾ? ਆਹ ਛੋਟਾ ਜਵਾਕ ਅੱਜ ਕੱਲ੍ਹ ਜੰਮਿਆ। ਆਹੀ ਆ, ਇਹੋ ਜਿਹੇ ਭਰਤੀ, ਪਤਾ ਨਹੀਂ ਕਿੰਨੇ ਕੁ ਭਰਤੀ ਕਰਾ ਦਿੱਤੇ। ਹੱਦ ਹੈ ਯਾਰ।
ਕੋਈ ਨਾ, ਕਰਾਤੇ ਹੋਣੇ, ਕਰਾਤੇ ਹੋਣੇ ਆਪਾਂ।
ਖੜੇ ਆ, ਨਾ, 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 ਜਾਣਾ ਨਹੀਂ ਕਿਤੇ ਵੀ। ਨਾ, ਖੜੇ ਆ। ਨਹੀਂ, ਪਹਿਲਾਂ ਉਹ ਥਾਰ ਆਊਗੀ ਜਿਹੜੀ, ਉਹ ਤੋਂ ਬਾਅਦ।